ਕਿਸੇ ਨੇ ਕਿਹਾ ਕਿ ਮਾਂ ਦਾ ਦਿਲ ਬਹੁਤ ਵੱਡਾ ਹੁੰਦਾ, ਸੱਚੀ ਬਹੁਤ ਵੱਡਾ। ਜਦੋਂ ਕਦੇ ਬੱਚੇ ਕਿਸੇ ਵੇਲੇ ਅਜਿਹੀਆਂ ਹਰਕਤਾਂ ਕਰਦੇ ਨਾ ਕਿ ਦਰਦ ਭਰੀਆਂ ਗੱਲਾਂ ਕਰਦੇ ਆ, ਮਾਂ ਦੀਆਂ ਕਮਜ਼ੋਰੀਆਂ ਕੱਢਦੇ ਆ, ਮਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਪਰ ਜਰਾ ਵੀ ਨਹੀਂ ਇਹ ਸੋਚਦੇ ਕਿ ਮਾਂ ਨੂੰ ਕਿੰਨਾ ਦਰਦ ਹੁੰਦਾ ਹੋਵੇਗਾ। ਮੰਨ ਲਓ ਜੇ ਕਿਤੇ ਸਵੇਰੇ ਉੱਠ ਕੇ ਮਾਂ ਨੇ ਬੱਚਿਆਂ ਨੂੰ ਸਕੂਲ ਜਾਣ ਲੱਗਿਆਂ ਜਾਂ ਕਾਲਜ ਜਾਣ ਲੱਗਿਆਂ ਜਾਂ ਦਫ਼ਤਰ ਜਾਣ ਲੱਗਿਆਂ ਦਹੀਂ ਲੈ ਕੇ ਕੋਲ ਆ ਗਈ ਨਾ ਪੁੱਤਰ ਦੇ, ਪੁੱਤਰ ਮੂੰਹ ਮਿੱਠਾ ਕਰਕੇ ਜਾਵੀਂ, ਦਹੀਂ ਖਾਣਾ ਬਹੁਤ ਸ਼ੁਭ ਹੁੰਦਾ। ਅੱਗੋਂ ਪੁੱਤਰ ਪੁੱਠਾ ਜਿਹਾ ਹੱਥ ਮਾਰ ਕੇ ਕਹਿ ਦੇਵੇ ਨਾ, ਮਾਂ ਆਪਣੇ ਕੋਲ ਰੱਖ, ਇਹ ਘਿਸੇ ਪਿਟੇ ਜਿਹੇ ਰਿਵਾਜ ਹੁਣ ਨਹੀਂ ਚੱਲਦੇ, ਤਾਂ ਮਾਂ ਦਾ ਦਿਲ ਪੁੱਛਿਆ ਹੀ ਜਾਂਦਾ। ਜੇ ਕਿਤੇ ਸਾਰਾ ਦਿਨ ਬਹਿ ਕੇ ਮਾਂ ਨੇ ਧੀ ਲਈ ਟੋਪੀ ਬਣਾਈ ਹੋਵੇ, ਕੈਪ ਬਣਾਈ ਹੋਵੇ ਅਤੇ ਬੜੇ ਚਾਅ ਨਾਲ ਲੈ ਕੇ ਧੀ ਕੋਲ ਜਾਵੇ, ਬੇਟਾ ਆਹ ਟੋਪੀ ਪਹਿਨ ਕੇ ਵੇਖੀਂ ਕਿਹੋ ਜਿਹੀ ਲੱਗਦੀ ਹੈ। ਅੱਗੋਂ ਧੀ ਕਹਿ ਦੇਵੇ, ਇਹ ਟੋਪੀ ਮੈਂ ਪਾਵਾਂਗੀ, ਮੇਰੇ ਕੱਪੜੇ ਨਹੀਂ ਦੇਖੇ ਬ੍ਰਾਂਡਡ, ਮੈਂ ਨਹੀਂ ਇਹ ਪਾਉਣੇ, ਇਹ ਮੇਰੇ ਕੱਪੜਿਆਂ ਨਾਲ ਜੱਚਦੀ ਹੈ। ਤਾਂ ਮਾਂ ਦਾ ਦਿਲ ਪੁੱਛਿਆ ਹੀ ਜਾਣਦਾ। ਜੇ ਕਿਤੇ ਮਾਂ ਕਹਿ ਦੇਵੇ, ਪੁੱਤਰ ਮੇਰੀ ਐਨਕ ਬਣਵਾ ਦੇ, ਮੇਰੀ ਨਜ਼ਰ ਥੋੜ੍ਹੀ ਕਮਜ਼ੋਰ ਹੋ ਗਈ ਹੈ, ਤਾਂ ਕੋਲ ਬੈਠੀ ਨੂੰਹ ਰਾਣੀ ਕਹਿ ਦੇਵੇ ਕਿ ਮਾਤਾ ਐਨਕ ਕੀ ਕਰਨੀ ਹੈ, ਹੁਣ ਤੂੰ ਕਿਹੜੇ ਮੋਤੀ ਪਰੋਣੇ ਆ, ਬਹਿ ਜਾ ਆਰਾਮ ਨਾਲ। ਸੋਚੋ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਮਾਂ ਦਾ ਦਿਲ ਕਿੰਨਾ ਦੁਖਦਾ ਹੋਵੇਗਾ। ਸੋ ਕਦੇ ਵੀ ਆਪਣੇ ਮਾਂ-ਬਾਪ ਨਾਲ ਇਹੋ ਜਿਹੀ ਗੱਲ ਨਾ ਕਰਿਆ ਕਰੋ। ਪਹਿਲਾਂ ਉਹਨਾਂ ਦੀ ਗੱਲ ਧਿਆਨ ਨਾਲ ਸੁਣਿਆ ਕਰੋ ਅਤੇ ਫਿਰ ਬੜੇ ਆਰਾਮ ਨਾਲ ਜਵਾਬ ਦਿਆ ਕਰੋ ਕਿ ਉਹਨਾਂ ਦਾ ਦਿਲ ਨਾ ਦੁਖੇ। ਉਸ ਮਾਂ ਦਾ ਦਿਲ ਕਦੇ ਨਾ ਦੁਖਾਓ ਜਿਸ ਨੇ ਪਤਾ ਨਹੀਂ ਕਿੰਨੇ ਦੁੱਖ ਵੇਖ ਕੇ ਤੁਹਾਨੂੰ ਜਨਮ ਦਿੱਤਾ, ਸੰਭਾਲਿਆ ਅਤੇ ਇੱਥੋਂ ਤੱਕ ਪਹੁੰਚਾਇਆ, ਅਤੇ ਅੱਜ ਤੁਸੀਂ ਆਪਣੀ ਵੀ ਮਾਂ ਦੀ ਕਦਰ ਕਰੋ। ਧੰਨਵਾਦ।